ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਜੀ ਨੂੰ ਪਤਾ ਹੀ ਹੈ ਵੀ ਰੱਬ ਦੀ ਕੀ ਲੀਲਾ ਹੈ, ਹੜ੍ਹਾਂ ਦੇ ਕਰਕੇ ਬਹੁਤ ਵੱਡਾ ਭੀੜਾ ਬਣੀ ਪਈ ਹੈ ਇਸ ਵੇਲੇ ਅਨੇਕਾਂ ਪਰਿਵਾਰਾਂ ਤੇ। ਤੇ ਹਰ ਗੁਰਸਿੱਖ ਦਾ ਹਿਰਦਾ ਇਸ ਵੇਲੇ ਹੈ ਵੀ ਜਿਵੇਂ ਵੀ ਕੋਈ ਆਪਣੇ ਕੋਲ ਵਿੱਤ ਹੈਗੀ ਹੈ, ਆਪਾਂ ਸਹਿਯੋਗ ਕਰ ਸਕੀਏ। ਬੀਬੀ ਕੋਲਾਂ ਜੀ ਭਲਾਈ ਕੇਂਦਰ ਵੀ 3-4 ਦਿਨ ਤੋਂ ਕਾਰਵਾਈ ਪੈ ਰਹੀ ਹੈ। ਅਸੀਂ ਪੰਜ ਟੀਮਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਬਣਾਈਆਂ ਨੇ। ਇੱਕ ਬਟਾਲੇ ਤੋਂ ਟੀਮ ਹੈ, ਮਾਤਾ ਸੁਲੱਖਣੀ ਜੀ ਭਲਾਈ ਕੇਂਦਰ, ਡਾਕਟਰ ਸੁਰਜੀਤ ਸਿੰਘ ਜੀ, ਉਹ ਉਧਰ ਦੇ ਪਿੰਡ ਵੀ ਕਵਰ ਕਰ ਰਹੇ ਨੇ, ਅੱਜ ਇੱਧਰ ਵੀ ਨਾਲ ਆਏ ਨੇ, ਡੇਰਾ ਬਾਬਾ ਨਾਨਕ ਸਾਈਡ ਵਾਲ। ਉਧਰ ਰਿਹਾਇਸ਼ ਵਾਸਤੇ ਵੀ ਅਨਾਉਂਸਮੈਂਟ ਕੀਤੀ ਹੋਈ ਹੈ ਤੇ ਰਾਸ਼ਨ ਲਈ ਵੀ ਤੇ ਦਵਾਈਆਂ ਦੀ ਵੀ, ਕਿਉਂਕਿ ਉਹ ਆਪ ਡਾਕਟਰ ਨੇ ਤੇ ਦਵਾਈਆਂ ਦੀ ਵੀ ਸਾਰੀ ਉਹ ਕਾਰਵਾਈ ਪਾ ਰਹੇ। ਇੱਕ ਬੀਬੀ ਕੋਲਾਂ ਜੀ ਭਲਾਈ ਕੇਂਦਰ ਵੱਲੋਂ ਅੱਜ ਅਜਨਾਲਾ ਸਾਈਡ ਵੱਲ ਜਾਇਆ ਜਾ ਰਿਹਾ ਹੈ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਮਿਹਰ ਦੇ ਨਾਲ। ਤੇ ਇੱਕ ਬੀਬੀ ਕੋਲਾਂ ਜੀ ਚੈਰੀਟੇਬਲ ਹਸਪਤਾਲ ਜੋ ਹਰੀਕੇ ਤਰਨਤਾਰਨ ਵਾਲਾ ਪਾਸਾ ਸਾਰਾ ਕਵਰ ਕਰ ਰਹੇ ਨੇ। ਲੁਧਿਆਣੇ ਤੋਂ ਮਨਿੰਦਰ ਸਿੰਘ ਜੀ, ਮਾਤਾ ਜੀ, ਉਹ ਉਧਰ ਜਿਹੜਾ ਸੁਲਤਾਨਪੁਰ ਲੋਧੀ ਵਾਲੀ ਸਾਈਡ ਨੂੰ ਕਵਰ ਕਰ ਰਹੇ। ਪਹੂਵਿੰਡ ਸਾਹਿਬ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਤੇ ਕਾਰ ਸੇਵਾ ਚੱਲ ਰਹੀ ਹੈ, ਬਾਬਾ ਰਮਿੰਦਰ ਸਿੰਘ ਜੀ ਨੇ ਉੱਥੇ, ਉਹ ਉਧਰਲੀਆਂ ਸਾਈਡਾਂ ਕਵਰ ਕਰ ਰਹੇ ਨੇ ਵੀ ਜੇ ਕਿਸੇ ਨੂੰ ਹਰਾ ਚਾਰਾ ਚਾਹੀਦਾ ਹੈ, ਮਿੱਟੀ ਚਾਹੀਦੀ ਹੈ, ਉੱਥੋਂ ਇਹੋ ਜਿਹੀਆਂ ਚੀਜ਼ਾਂ ਸਾਨੂੰ ਸਹੂਲਤ ਹੈ ਭੇਜਣ ਵਾਸਤੇ, ਸ਼ਹਿਰ 'ਚ ਇਹ ਚੀਜ਼ਾਂ ਔਖੀ ਹੈ। ਤੇ ਇਹ ਸਭ ਸੰਗਤ ਕਿਰਪਾ ਕਰ ਰਹੀ ਹੈ, ਸੋਚ ਤੋਂ ਪਰੇ ਸੰਗਤ ਸਹਿਯੋਗ ਦੇ ਰਹੀ ਹੈ। ਬੀਬੀ ਕੋਲਾਂ ਜੀ ਭਲਾਈ ਕੇਂਦਰ ਟਰਸਟ ਵੱਲੋਂ ਕੱਲ੍ਹ ਮਨਦੀਪ ਸਿੰਘ ਭੋਲੂ ਭਾਈ ਨਾਲ ਟੀਮ ਗਈ ਸੀ ਵਿਜ਼ਿਟ ਕਰਨ ਵੀ ਚੀਜ਼ ਲੋੜ ਕੀ ਹੈ, ਉਹ ਭੇਜੀ ਜਾਵੇ। ਤੇ ਅੱਜ ਦੇ ਵਿੱਚ ਆਪਾਂ ਜਿਹੜੀਆਂ ਰਾਸ਼ਨ ਤੇ ਲੈ ਹੀ ਰਹੇ ਹਾਂ, ਪਰ ਰਾਸ਼ਨ ਕਾਫੀ ਸੰਸਥਾ ਖੜ ਰਹੀਆਂ ਨੇ ਤੇ ਇਹਦੇ ਨਾਲ ਪਾਣੀ ਦੀ ਬਹੁਤ ਲੋੜ ਸੀ। ਸਾਰਾ ਡਿਸਪੋਜ਼ਲ ਪਾਣੀ, ਵੱਡੀਆਂ ਸ਼ੀਸ਼ੀਆਂ, ਛੋਟੀਆਂ, ਕਿਉਂਕਿ ਪਾਣੀ ਜਿਹੜਾ ਉਹ ਦੂਸ਼ਿਤ ਹੋ ਚੁੱਕਾ ਹੈ, ਇਸ ਕਰਕੇ ਇਹ ਪਾਣੀ ਉਹਨਾਂ ਨੂੰ ਦਿੱਤਾ ਜਾਵੇ। ਤਰਪਾਲਾਂ ਦੀ ਉਹਨਾਂ ਨੇ ਕਿਹਾ ਸੀ ਬਹੁਤ ਲੋੜ ਹੈ, ਅੱਜ ਤਰਪਾਲਾਂ ਨਾਲ ਜਾ ਰਹੀਆਂ ਨੇ ਸਾਰੀਆਂ ਵੱਡੀ ਗਿਣਤੀ ਵਿੱਚ। ਬੈਟਰੀਆਂ ਦੀ ਲੋੜ ਹੈ, ਬੈਟਰੀਆਂ ਜਾ ਰਹੀਆਂ ਨੇ ਅੱਜ। ਪਸ਼ੂਆਂ ਦੇ ਚਾਰੇ ਦੀ ਲੋੜ ਹੈ, ਪਸ਼ੂਆਂ ਦਾ ਚਾਰਾ ਜਿਹੜਾ ਹੈ ਉਹ ਵੀ ਸਤਿਗੁਰਾਂ ਦੀ ਕਿਰਪਾ ਦੇ ਨਾਲ। ਓਡੋਮਾਸ ਟਿਊਬਾਂ ਜਿਹੜੀਆਂ ਨੇ, ਮੱਛਰ ਬਹੁਤ ਹੈ, ਉਹ ਵੀ ਵੱਡੀ ਗਿਣਤੀ ਵਿੱਚ ਓਡੋਮਾਸ ਟਿਊਬਾਂ ਤੇ ਇੱਕ ਜਿਹੜੀਆਂ ਕੋਈ ਜ਼ਖਮਾਂ ਦੀਆਂ ਟਿਊਬਾਂ। ਅੱਜ ਜਿਹੜੀ ਅਜਨਾਲਾ ਸਾਈਡ ਵਾਲੀ ਟੀਮ ਜਾ ਰਹੀ ਹੈ, ਨਾਲ ਆਪਣਾ ਐਂਬੂਲੈਂਸ ਵੀ ਜਾ ਰਹੀ ਹੈ ਦਵਾਈਆਂ ਦੀ ਸਾਰੀ ਸਾਡੀ ਉਹ ਜਿਹੜੀ ਬਟਾਲੇ ਵਾਲੀ। ਇਹਦੇ ਨਾਲ ਨਾਲ ਹੋਰ ਵੀ ਸਮਾਨ ਬਹੁਤ ਹੈ, ਪਰ ਜਿਵੇਂ ਜਿਵੇਂ ਇਹਨਾਂ ਨੇ ਵਿਜ਼ਿਟ ਕੀਤੀ ਹੈ, ਜਿਹੜੀਆਂ ਚੀਜ਼ਾਂ ਦੀ ਉੱਥੇ ਖਾਸ ਲੋੜ ਹੈ ਇਸ ਵੇਲੇ, ਤੇ ਉਹ ਜਾ ਰਹੀਆਂ ਨੇ। ਤੁਹਾਡੇ ਸਾਰੇ ਮੀਡੀਆ ਦਾ ਧੰਨਵਾਦ। ਬੀਬੀ ਕੋਲਾਂ ਜੀ ਭਲਾਈ ਕੇਂਦਰ ਤਰਨਤਾਰਨ ਰੋਡ ਵੱਲੋਂ ਇਹ ਸਾਰੀ ਹੁਣ ਖੇਪ ਰਵਾਨਾ ਹੋ ਰਹੀ ਹੈ। ਚੌਥਾ ਕੁ ਦਿਨ ਹੈ ਅੱਜ ਮੇਰਾ ਖਿਆਲ ਹੈ, 3 ਦਿਨ ਤੋਂ ਚੱਲ ਰਹੀਆਂ ਨੇ ਕਾਰਵਾਈਆਂ। ਨਾਲ ਬੀਬੀ ਕੋਲਾਂ ਚੈਰੀਟੇਬਲ ਹਸਪਤਾਲ ਤੋਂ। ਆਪ ਜੀ ਅਸੀਸ ਦੇਣਾ, ਸੇਵਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਦੇਖਿਆ ਜਾਵੇ ਤਾਂ ਲਗਾਤਾਰ ਹੀ 3-4 ਦਿਨ ਤੋਂ ਉੱਥੇ ਆਪਾਂ ਕਵਰ ਕਰ ਰਹੇ ਹਾਂ, ਲੇਕਿਨ ਜਿੰਨਾ ਘਰ ਰਾਸ਼ਨ ਦੀ ਲੋੜ ਹੈ, ਉਹਨਾਂ ਘਰ ਰਾਸ਼ਨ ਨਹੀਂ ਪਹੁੰਚਿਆ ਜਾ ਰਿਹਾ। ਜਿਹੜੇ ਰਾਸ਼ਨ ਲੈ ਕੇ ਜਿਹੜਾ ਸਟੋਰ ਕਰਦੇ ਪਏ ਨੇ ਲੋਕ ਘਰਾਂ ਦੇ, ਉਹਨਾਂ ਨੂੰ ਕੀ ਮੈਸੇਜ?
ਅਸੀਂ ਪ੍ਰਸ਼ਾਸਨ ਦੇ ਮੁਤਾਬਕ ਚੱਲ ਰਹੇ ਹਾਂ, ਨਾਲ ਪ੍ਰਸ਼ਾਸਨ ਨੂੰ ਲੈ ਕੇ ਚੱਲ ਰਹੇ ਹਾਂ। ਸਾਨੂੰ ਡੀਸੀ ਸਾਹਿਬ ਸ਼ਾਇਦ ਅੱਜ ਬੇੜੀਆਂ ਵੀ ਮੁਹੱਈਆ ਕਰਾਉਣ, ਜਿਹੜੇ ਇਲਾਕਿਆਂ ਵਿੱਚ ਨਹੀਂ ਪਹੁੰਚਿਆ ਨਾ ਬਿਲਕੁਲ। ਜਿਹੜੀ ਹੁਣ ਲੁਧਿਆਣੇ ਤੋਂ ਟੀਮ ਗਈ ਹੈ, 9 ਫੁੱਟ ਪਾਣੀ ਸੀ ਜਿੱਥੇ 250 ਪਰਿਵਾਰ ਫਸਿਆ ਪਿਆ, ਤੇ ਉਹ 1000 ਦਾ ਪੈਕਟ ਬਣਾਇਆ ਸੀ ਜਿਹੜਾ ਰਾਸ਼ਨ ਦਾ ਸਾਰਾ, ਉਹ ਕੱਲ੍ਹ ਉਧਰ ਦੀ ਕਾਰਵਾਈ ਪਈ ਹੈ। ਇਸ ਕਰਕੇ ਉਹ ਸਾਨੂੰ ਬੇੜੀਆਂ ਵੀ ਮੁਹੱਈਆ ਕਰਾਉਣਗੇ। ਅੱਜ ਜਿਹੜੀ ਸਾਡੀ ਗੱਲਬਾਤ ਹੋਈ ਹੈ, ਉੱਥੇ ਵੀ ਪਹੁੰਚ ਕੀਤੀ ਜਾਏਗੀ ਜਿੱਥੇ ਆਪਣਾ ਪਾਣੀ ਬਹੁਤ ਜ਼ਿਆਦਾ ਤੇ ਕੋਈ ਨਹੀਂ ਪਹੁੰਚ ਰਿਹਾ।
ਸੰਗਤਾਂ ਨੂੰ ਕੀ ਅਪੀਲ ਕਰਦੇ?
ਸੰਗਤਾਂ ਦੇ ਵਿੱਚ ਇੰਨਾ ਉਤਸ਼ਾਹ ਹੈ, ਮੈਂ ਆਪ ਜੀ ਨੂੰ ਦੱਸ ਨਹੀਂ ਸਕਦਾ ਵੀ ਸੰਗਤਾਂ ਬੇਅੰਤ ਪਦਾਰਥ ਆਪਣੇ ਆਪ ਭੇਜ ਰਹੀਆਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ। ਤੇ ਸੰਗਤਾਂ ਨੂੰ ਇਹੀ ਬੇਨਤੀ ਵੀ ਸਾਨੂੰ ਤਰਪਾਲਾਂ ਭੇਜੋ, ਪਸ਼ੂਆਂ ਦਾ ਜਿਹੜਾ ਇੱਕ ਫੀਡ ਹੁੰਦੀ, ਫੀਡ ਨਹੀਂ ਮੰਗਦੇ, ਉਹ ਚਾਰਾ ਮੰਗਦੇ। ਹਾਂਜੀ, ਜਿਹੜਾ ਹੈ, ਹਾਂਜੀ, ਉਹ ਹੋ ਗਿਆ। ਤੇ ਜਾਂ ਇਹ ਚੀਜ਼ਾਂ ਜਿਹੜੀਆਂ ਆਪਣਾ ਮੈਂ ਬੋਲੀਆਂ, ਓਡੋਮਾਸ ਹੋ ਗਈ ਜਾਂ ਬੈਟਰੀਆਂ ਹੋ ਗਈਆਂ, ਤਰਪਾਲਾਂ ਹੋ ਗਈਆਂ, ਹੋਰ ਇਸ ਤਰ੍ਹਾਂ ਦੇ ਸਮਾਨ ਕਈ ਮੇਰੇ ਨਹੀਂ ਦਿਮਾਗ 'ਚ ਆ ਰਹੇ। ਹਾਂਜੀ, ਉਹ ਮੋਮਬੱਤੀਆਂ ਵੀ ਹੋ ਗਈਆਂ, ਇਸ ਤਰ੍ਹਾਂ ਦਾ ਸਮਾਨ ਸਾਰਾ ਸਾਨੂੰ ਭੇਜਣ ਤਾਂ ਕਿ ਉਹ ਸਹੀ ਲੋੜ ਚੀਜ਼ ਉਹਨਾਂ ਤੱਕ ਪਹੁੰਚ ਸਕੇ।
ਕੀ ਲੱਗਦਾ ਬਾਬਾ ਜੀ, ਅੱਜ ਜਿਵੇਂ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਅੱਜ ਜਿਹੜਾ ਹੈ ਕਿ ਪੰਜਾਬ ਇੱਕ ਦੂਜੇ ਦਾ ਸਾਥ ਦੇ ਰਿਹਾ, ਇੱਕ ਦੂਜੇ ਨਾਲ ਸਾਥ ਦੇ ਰਿਹਾ।
ਇਹ ਬੜੀ ਵੱਡੀ ਗੱਲ ਹੈ, ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਜੇ ਕਿਸੇ ਹੋਰ ਸ਼ਹਿਰ ਵਿੱਚ, ਮੈਂ ਨਾਂ ਨਹੀਂ ਲੈਂਦਾ, ਇਸ ਤਰ੍ਹਾਂ ਦੀ ਭੀੜ ਬਣਦੀ ਏ, ਉੱਥੇ 20 ਰੁਪਏ ਵਾਲਾ ਪਾਣੀ 50 ਦਾ ਹੋ ਜਾਂਦਾ ਹੈ। ਪੰਜਾਬ 'ਚ ਭੀੜ ਬਣਦੀ ਏ ਤੇ 20 ਰੁਪਏ ਵਾਲਾ ਪਾਣੀ ਫ੍ਰੀ ਹੋ ਜਾਂਦਾ ਹੈ। ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਵਿੱਚ ਪੂਰਾ ਅੱਗੇ ਹੋ ਕੇ ਸਾਥ ਦਿੰਦਾ ਹੈ ਜੀ।
ਠੀਕ ਹੈ ਜੀ।